ਸਵਈਆ। ਚੰਦਰ ਭਗਾ ਅਰ ਚੰਦਰਮੁਖੀ ਮਿਲ ਕੈ ਬ੍ਰਿਖਭਾਨ ਸੁਤਾ ਸੰਗ ਗਾਵੈ। ਚੰਦਰਭਗਾ ਅਤੇ ਚੰਦਰਮੁਖੀ ਨਾਂ ਦੀਆਂ ਸਖੀਆਂ ਰਾਧਾ ਨਾਲ ਮਿਲ ਕੇ ਗੀਤ ਗਾਉਣ ਲੱਗੀਆਂ। ਸੋਰਠ ਸਾਰੰਗ ਸੁਧ ਮਲ੍ਹਾਰ, ਬਿਲਾਵਲ ਭੀਤਰ ਤਾਨ ਬਸਾਵੈ। ਸੋਰਠ, ਸਾਰੰਗ, ਸ਼ੁੱਧ ਮਲਹਾਰ ਅਤੇ ਬਿਲਾਵਲ ਵਿੱਚ ਤਾਨ ਪੂਰਦੀਆਂ ਹਨ। ਰੀਝ ਰਹੀ ਬ੍ਰਿਜ ਹੂੰ ਕੀ ਤ੍ਰਿਆ, ਸੋ ਰੀਝ ਰਹੈ ਧੁਨ ਜੋ ਸੁਨ ਪਾਵੈ। ਇਹ ਗੀਤ ਸੁਣ ਕੇ ਬ੍ਰਜ ਦੀਆਂ ਇਸਤਰੀਆਂ ਰੀਝ ਰਹੀਆਂ ਹਨ ਅਤੇ ਹੋਰ ਵੀ ਜੋ ਸੁਣਦਾ ਹੈ, ਉਹ ਵੀ ਪ੍ਰਸੰਨ ਹੋ ਰਿਹਾ ਹੈ। ਸੋ ਸੁਨ ਕੈ ਇਨ ਪੈ ਹਿਤ ਕੈ, ਬਨ ਤਿਆਗ ਮ੍ਰਿਗੀ ਮ੍ਰਿਗ ਔ ਚਲ ਆਵੈ। ਉਸ ਧੁਨ ਨੂੰ ਪ੍ਰੇਮ ਪੂਰਵਕ ਸੁਣ ਕੇ ਬਨ ਦੇ ਹਿਰਨ ਹਿਰਨੀਆਂ ਨੂੰ ਛੱਡ ਕੇ ਇਹਨਾਂ ਕੋਲ ਚੱਲੇ ਆ ਰਹੇ ਹਨ। ਤਿਨ ਸੰਦੂਰ ਮਾਂਗ ਦੇਈ ਸਿਰ ਪੈ, ਰਸ ਸੋ ਤਿਨ ਕੋ ਅਤ ਹੀ ਮਨ ਭੀਨੋ। ਉਹਨਾਂ ਨੇ ਸਿਰ ਦੀ ਮਾਂਗ ਵਿੱਚ ਸੰਦੂਰ ਭਰਿਆ ਹੈ ਅਤੇ ਪ੍ਰੇਮ ਰਸ ਨਾਲ ਉਹਨਾਂ ਦਾ ਮਨ ਬਹੁਤ ਭਿੱਜ ਗਿਆ ਹੈ। ਬੇਸਰ ਆੜ ਸੋ ਕੰਠ ਸਿਰੀ, ਅਰ ਮੋਦ ਸਿਰੀ ਹੂੰ ਕੋ ਸਾਜ ਨਵੀਨੋ। ਨੱਥ, ਬੁਲਾਕ, ਕੈਂਠਾ ਅਤੇ ਮੋਤੀਆਂ ਦਾ ਹਾਰ ਆਦਿਕ ਗਹਿਣਿਆਂ ਨਾਲ ਦਿਲਕਸ਼ ਸ਼ਿੰਗਾਰ ਕਰ ਲਿਆ ਹੈ। ਭੂਖਨ ਅੰਗ ਸਭੈ ਸਜ ਸੁੰਦਰ, ਆਖਨ ਭੀਤਰ ਕਾਰਜ ਦੀਨੋ। ਸਾਰੀਆਂ ਅੰਗਾਂ ਉੱਤੇ ਸੁੰਦਰ ਗਹਿਣੇ ਸਜਾ ਕੇ ਅੱਖਾਂ ਵਿੱਚ ਸੁਰਮਾ ਪਾ ਲਿਆ ਹੈ। ਤਾਹੀ ਸੂਤੇ ਕਬ ਸਿਆਮ ਕਹੈ, ਭਗਵਾਨ ਕੋ ਚਿੱਤ ਚੁਰਾਏ ਕੈ ਲੀਨੋ। ਕਵੀ ਸ਼ਿਆਮ ਕਹਿੰਦੇ ਹਨ, ਉਸੇ ਕਰਕੇ ਉਹਨਾਂ ਨੇ ਕ੍ਰਿਸ਼ਨ ਦਾ ਚਿੱਤ ਚੁਰਾ ਲਿਆ ਹੈ। ਚੰਦ ਕੀ ਚਾਂਦਨੀ ਮੈਂ ਕਬ ਸਿਆਮ ਜਬੈ, ਹਰ ਖੇਲਨ ਰਾਸ ਲੱਗਿਓ ਹੈ। ਕਵੀ ਸ਼ਿਆਮ ਕਹਿੰਦੇ ਹਨ, ਚੰਦਰਮਾ ਦੀ ਚਾਂਦਨੀ ਵਿੱਚ ਜਦੋਂ ਸ਼੍ਰੀ ਕ੍ਰਿਸ਼ਨ ਰਾਸ ਖੇਡਣ ਲੱਗ ਗਏ। ਰਾਧੇ ਕੋ ਆਨਨ ਸੁੰਦਰ ਭੇਖ ਕੈ, ਚਾਂਦ ਸੋ ਤਾਹੀ ਕੇ ਬੀਚ ਭਗਿਓ ਹੈ। ਤਾਂ ਰਾਧਾ ਦੇ ਚੰਦ ਵਰਗੇ ਸੁੰਦਰ ਮੁਖੜੇ ਨੂੰ ਵੇਖ ਕੇ ਸ਼੍ਰੀ ਕ੍ਰਿਸ਼ਨ ਉਸੇ ਵਿੱਚ ਮਗਨ ਹੋ ਗਏ। ਹਰ ਕੋ ਤਿਨ ਚਿੱਤ ਚੁਰਾਏ ਲਿਓ, ਸੋ ਕਿਦੋ ਕਬ ਕੋ ਮਨ ਯੋ ਉਮਗਿਓ ਹੈ। ਉਸ ਰਾਧਾ ਨੇ ਸ਼੍ਰੀ ਕ੍ਰਿਸ਼ਨ ਦਾ ਚਿੱਤ ਚੁਰਾ ਲਿਆ ਤਾਂ ਕਵੀ ਦੇ ਮਨ ਵਿੱਚ ਇਸ ਤਰ੍ਹਾਂ ਦਾ ਭਾਵ ਉਪਜਿਆ ਹੈ। ਨੈਣਨ ਕੋ ਰਸ ਦੇ ਭਿਲਵਾ, ਬ੍ਰਿਖਭਾਨ ਠਗੀ ਭਗਵਾਨ ਠਗਿਓ ਹੈ। ਕਿ ਰਾਧਾ ਠੱਗਣੀ ਨੇ ਨੈਣਾਂ ਦੇ ਪ੍ਰੇਮ ਰਸ ਦਾ ਭੁਲਾਵਾ ਦੇ ਕੇ, ਅਰਥਾਤ ਨਸ਼ਾ ਪਿਲਾ ਕੇ ਸ਼੍ਰੀ ਕ੍ਰਿਸ਼ਨ ਨੂੰ ਠੱਗ ਲਿਆ ਹੈ।
ਜਿਹ ਕੋ ਪਿਖ ਕੈ ਮੁਖ ਮੈਨ ਲਜੈ, ਜਿਹ ਕੋ ਦਿਖ ਕੈ ਮੁਖ ਚੰਦਰ ਲਜੈ। ਜਿਸ ਦੇ ਮੁਖ ਨੂੰ ਵੇਖ ਕੇ ਕਾਮਦੇਵ ਲਜਾਉਂਦਾ ਹੈ ਅਤੇ ਜਿਸ ਦੇ ਮੁਖ ਨੂੰ ਵੇਖ ਕੇ ਚੰਦਰਮਾ ਸ਼ਰਮਾਉਂਦਾ ਹੈ। ਕਬ ਸਿਆਮ ਕਹੇ ਸੋ ਖੇਲਤ ਹੈ, ਸੰਗ ਕਾਨਰ ਕੇ ਸੁਭ ਸਾਜ ਸਜੈ। ਕਵੀ ਸ਼ਿਆਮ ਕਹਿੰਦੇ ਹਨ, ਉਹੀ ਰਾਧਾ ਸੁੰਦਰ ਸ਼ਿੰਗਾਰ ਕਰਕੇ ਸ਼੍ਰੀ ਕ੍ਰਿਸ਼ਨ ਨਾਲ ਖੇਡ ਰਹੀ ਹੈ। ਸੋ ਸੂਰਤਿਵੰਤ ਰਚੀ ਬ੍ਰਹਮਾ, ਕਰ ਕੈ ਅਤ ਹੀ ਰੁਚ ਕੈ ਨਾ ਕਜੈ। ਉਸ ਰਾਧਾ ਨੂੰ ਬ੍ਰਹਮਾ ਨੇ ਰੁਚੀ ਪੂਰਵਕ ਬਹੁਤ ਸਰੂਪਵਾਨ ਰਚਿਆ ਹੈ, ਜਿਸ ਵਿੱਚ ਕਿਸੇ ਪ੍ਰਕਾਰ ਦਾ ਕੋਈ ਕੱਜ ਨਹੀਂ ਹੈ। ਮਨ ਮਾਲ ਕੇ ਬੀਚ ਬਿਰਾਜਤ ਜਿਉ, ਤਿਮ ਤ੍ਰੀਅਨ ਮੈਂ ਤ੍ਰਿਯ ਰਾਜ ਰਜੈ। ਜਿਵੇਂ ਮਾਲਾ ਵਿੱਚ ਮਣੀ ਸ਼ੋਭਾ ਪਾਉਂਦੀ ਹੈ, ਉਸੇ ਤਰ੍ਹਾਂ ਇਸਤਰੀਆਂ ਵਿੱਚ ਰਾਧਾ ਤ੍ਰਿਯ ਰਾਜ ਸ਼ੋਭਾ ਪਾ ਰਹੀ ਹੈ। ਗਾਇ ਕੈ ਗੀਤ ਭਲੀ ਬਿਧ ਸੁੰਦਰ, ਰੀਝ ਬਜਾਵਤ ਭੀ ਫਿਰ ਤਾਰੀ। ਉਹ ਸੁੰਦਰੀ ਰਾਧਾ ਚੰਗੀ ਤਰ੍ਹਾਂ ਗੀਤ ਗਾ ਕੇ ਅਤੇ ਫਿਰ ਰੀਝ ਕੇ ਤਾੜੀ ਵਜਾਉਣ ਲੱਗ ਗਈ ਹੈ। ਅੰਜਨ ਆੜ ਸੁਧਾਰ ਭਲੇ, ਪਟ ਸਾਜਨ ਕੋ ਸਜ ਕੈ ਸੋ ਗੁਆਰੀ। ਉਹ ਪੇਂਡੂ ਮੁਟਿਆਰ ਸੁਰਮਾ ਪਾ ਕੇ ਅਤੇ ਚੰਗੇ ਬਸਤਰ ਅਤੇ ਸ਼ਿੰਗਾਰ ਸਜਾ ਕੇ ਖੜੋਤੀ ਹੈ। ਤਾਂ ਛਬ ਕੀ ਅਤ ਹੀ ਸੁਪਰਭਾ, ਕਬ ਨੈ ਮੁਖ ਤੇ ਇਹ ਭਾਤ ਉਚਾਰੀ। ਉਸ ਦ੍ਰਿਸ਼ ਦੀ ਅਤ ਸੁੰਦਰ ਛਵੀ ਦੀ ਪ੍ਰਭਾ ਦੀ ਉਪਮਾ ਕਵੀ ਨੇ ਮੁਖ ਤੋਂ ਇਸ ਤਰ੍ਹਾਂ ਉਚਾਰੀ ਹੈ। ਮਾਨੋ ਕਾਨ੍ਹਾ ਹੀ ਕੇ ਰਸ ਤੇ ਇਹ ਫੂਲ ਰਹੀ ਤ੍ਰਿਯ ਆਨੰਦ ਬਾਰੀ। ਮਾਨੋ ਕ੍ਰਿਸ਼ਨ ਦੇ ਪ੍ਰੇਮ ਰਸ ਨਾਲ ਇਸਤਰੀਆਂ ਦੇ ਆਨੰਦ ਦੀ ਵਾੜੀ ਖਿੜੀ ਹੋਈ ਹੋਏ। ਤਾਂ ਕੀ ਪ੍ਰਭਾ ਕਬ ਸਿਆਮ ਕਹੈ, ਜੋ ਰਾਜਤ ਰਾਸ ਬਿਖੈ ਸਖੀਆ ਹੈ। ਜੋ ਸਖੀਆਂ ਰਾਸ ਵਿੱਚ ਸ਼ਾਮਲ ਹਨ, ਉਹਨਾਂ ਦੀ ਸੁੰਦਰਤਾ ਦਾ ਕਥਨ ਕਵੀ ਸ਼ਿਆਮ ਕਰਦੇ ਹਨ। ਜਾ ਮੁਖ ਉਪਮਾ ਚੰਦਰ ਛਟਾ, ਸਮ ਛਾਜਤ ਕੌਲਨ ਸੀ ਅਖੀਆ ਹੈ। ਜਿਨ੍ਹਾਂ ਦੇ ਮੁਖ ਦੀ ਉਪਮਾ ਚੰਦਰਮਾ ਦੀ ਜੋਤ ਵਾਂਗ ਸੁਸ਼ੋਭਿਤ ਹੈ ਅਤੇ ਜਿਨ੍ਹਾਂ ਦੀਆਂ ਅੱਖੀਆਂ ਕਮਲ ਦੇ ਸਮਾਨ ਹਨ। ਤਾਂ ਕੀ ਕਿਦੋ ਅਤ ਹੀ ਉਪਮਾ, ਕਬ ਨੈ ਮਨ ਭੀਤਰ ਯੋ ਲਖੀਆ ਹੈ। ਜਾਂ ਉਹਨਾਂ ਦੀ ਬਹੁਤ ਅਧਿਕ ਉਪਮਾ ਕਵੀ ਨੇ ਆਪਣੇ ਮਨ ਵਿੱਚ ਇਸ ਤਰ੍ਹਾਂ ਜਾਣੀ ਹੈ।
ਲੋਗਨ ਕੇ ਮਨ ਹੀ ਹਰਤਾ, ਸੋ ਮੁਨੀਅਨ ਕੇ ਮਨ ਕੀ ਚਖੀਆ ਹੈ। ਉਹ ਸਹੇਲੀਆਂ ਲੋਕਾਂ ਦੇ ਮਨ ਨੂੰ ਹਰਨ ਵਾਲੀਆਂ ਹਨ ਅਤੇ ਮੁਨੀਆਂ ਦੇ ਮਨ ਦਾ ਚਾਟਾ ਹਨ, ਅਰਥਾਤ ਚਸਕਾ ਹਨ। ਰੂਪ ਸਚੀ ਇਕ ਚੰਦਰ ਪ੍ਰਭਾ, ਇਕ ਮੈਨ ਕਲਾ, ਇਕ ਮੈਨ ਕੀ ਮੂਰਤ। ਇੱਕ ਚੰਦਰ ਪ੍ਰਭਾ ਨਾਂ ਦੀ ਸਖੀ ਦਾ ਰੂਪ ਸੱਚੀ ਇੰਦਰ ਦੀ ਪਤਨੀ ਵਰਗਾ ਹੈ ਅਤੇ ਮੈਨ ਕਲਾ ਨਾਂ ਦੀ ਸਖੀ ਦਾ ਸਰੂਪ ਕਾਮਦੇਵ ਦੀ ਸ਼ਕਲ ਦਾ ਹੈ। ਬਿਜ ਛਟਾ ਇਕ ਦਾਰਮ ਦਾਤ, ਬਰਾਬਰ ਜਾਹੀ ਕੀ ਹੈ ਨਾ ਕਛੂ ਰਤ। ਇੱਕ ਬਿਜ ਛਟਾ ਨਾਂ ਦੀ ਸਹੇਲੀ ਦੇ ਦੰਦ ਅਨਾਰ ਦੇ ਦਾਣਿਆਂ ਵਰਗੇ ਹਨ ਅਤੇ ਜਿਸ ਦੇ ਬਰਾਬਰ ਰੱਤੀ ਕਾਮਦੇਵ ਦੀ ਪਤਨੀ ਵੀ ਕੁਝ ਨਹੀਂ ਹੈ। ਦਾਮਿਨ ਔ ਮ੍ਰਿਗ ਕੀ ਮ੍ਰਿਗਣੀ, ਸਰਮਾਏ ਜਿਸੈ ਪਿਖ ਹੋਤ ਹੈ ਚੂਰਤ। ਜਿਸ ਨੂੰ ਵੇਖ ਕੇ ਬਿਜਲੀ ਅਤੇ ਹਿਰਨ ਦੀ ਹਿਰਣੀ ਸ਼ਰਮਸਾਰ ਹੁੰਦੀਆਂ ਹਨ ਅਤੇ ਉਹਨਾਂ ਦੇ ਮਨ ਦਾ ਹੰਕਾਰ ਚੂਰ-ਚੂਰ ਹੋ ਜਾਂਦਾ ਹੈ। ਸੋ ਕਥਾ ਕਬ ਸਿਆਮ ਕਹੈ, ਸਭ ਰੀਝ ਰਹੀ ਹਰ ਕੀ ਭਿਖ ਮੂਰਤ। ਕਵੀ ਸ਼ਿਆਮ ਉਹਨਾਂ ਦੀ ਕਥਾ ਕਹਿੰਦੇ ਹਨ ਕਿ ਉਹ ਸਾਰੀਆਂ ਸ਼੍ਰੀ ਕ੍ਰਿਸ਼ਨ ਦੇ ਸਰੂਪ ਨੂੰ ਵੇਖ ਕੇ ਮੋਹਿਤ ਹੋ ਰਹੀਆਂ ਹਨ। ਬ੍ਰਿਖਭਾਨ ਸੁਤਾ ਹਸ ਬਾਤ ਕਹੀ, ਤੇ ਕੇ ਸੰਗ ਜੋ ਹਰ ਅਤ ਅਗਾਧੋ। ਜੋ ਹਰੀ ਸ਼੍ਰੀ ਕ੍ਰਿਸ਼ਨ ਅੰਤ ਵਜੋਂ ਅਗਾਧ ਹੈ, ਉਸਨੇ ਹੱਸ ਕੇ ਰਾਧਾ ਨੂੰ ਕਿਹਾ। ਕਵੀ ਸ਼ਿਆਮ ਕਹਿੰਦੇ ਹਨ, ਸ਼ਿਆਮ ਕਹੈ ਬਤੀਆ ਹਰ ਕੋ, ਸੰਗ ਐਸੇ ਕਹੀ ਪਟ ਕੋ ਤਜ ਰਾਧੋ। ਸ਼੍ਰੀ ਕ੍ਰਿਸ਼ਨ ਨੇ ਰਾਧਾ ਨੂੰ ਇਸ ਤਰ੍ਹਾਂ ਕਿਹਾ, ਹੇ ਰਾਧਾ, ਤੂੰ ਸਿਰ ਦਾ ਬਸਤਰ ਉਤਾਰ ਦੇ। ਰਾਸ ਬਿਖੈ ਤੁਮ ਨਾਚੋ, ਜੋ ਤਜ ਕੈ ਅਤ ਹੀ ਮਨ ਲਾਜ ਕੋ ਬਾਧੋ। ਰਾਸ ਵਿੱਚ ਨੱਚ ਅਤੇ ਮਨ ਵਿਚਲੇ ਲਾਜ ਦੇ ਬੰਧਨ ਨੂੰ ਛੱਡ ਦੇ। ਤਾ ਮੁਖ ਕੀ ਛਬਿਓ ਪ੍ਰਗਟੀ, ਮਨੋ ਆਭਰਨ ਤੇ ਨਿਕਸਿਓ ਸਸ ਆਧੋ। ਉਸ ਦੇ ਮੁਖ ਦੀ ਚਮਕ ਇਸ ਤਰ੍ਹਾਂ ਪ੍ਰਗਟ ਹੋਈ ਹੈ ਮਾਨੋ ਬੱਦਲਾਂ ਵਿੱਚ ਅੱਧਾ ਚੰਦਰਮਾ ਨਿਕਲਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।